ਤੁਹਾਨੂੰ ਆਪਾਂ ਦੋ ਐਨੀਮਲ ਵਿਖਾਉਣੇ ਆ। ਇੱਕ ਤਿਆਰ ਆ, 20 ਕੁ ਦਿਨ ਲੈਂਦੀ ਆ ਵੈੜ, ਤੇ ਇੱਕ ਸਾਹੀਵਾਲ ਕ੍ਰਾਸ ਦੇ ਵਿੱਚ ਆ ਗਈ, ਤਾਜੀ ਸੂਈ ਆ, ਮਗਰ ਇਹਦੇ ਬੱਚਾ ਆ ਗਿਆ ਸੱਜਣੋ। ਤੇ ਬਾਕੀ ਸਮਾਂ ਤੇ ਤਰੀਕ ਨੋਟ ਕਰਿਓ, 28 ਦਸੰਬਰ 2025, ਸਮਾਂ ਕੋਈ 1:30 ਵਜੇ ਦਾ ਹੈ। ਤੇ ਬਾਕੀ ਓਨਰ ਹੀਰੇ ਵੀਰ ਹੋਣਾ ਨਾਲ ਸਾਰੀ ਗੱਲਬਾਤ ਕਰਦੇ ਆਂ ਤੇ ਲੈਂਦੇ ਆ ਸਾਰੀ ਜਾਣਕਾਰੀ। ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਵਧੀਆ, ਕਿਰਪਾ ਕਿਰਪਾ ਵੀਰੇ।
ਕਿਰਪਾ ਹੀ ਚਾਹੀਦੀ ਵੀਰ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਨਗੀਨੇ ਲਏ ਅੱਜ?
ਦੋ ਵੀਰ ਜੀ।
ਦੋ।
ਆਹ ਕੱਲ ਦੀ ਸੂਈ ਵੈੜ ਆ।
ਹਾਂਜੀ।
ਪਹਿਲੇ ਸੂਏ 20 21 ਕਿਲੋ ਦੇ ਚੱਲੀ, 20 ਪਲੱਸ ਦੀ ਚੱਲੀ ਆ।
ਹਾਂਜੀ।
ਐਰ ਕੀ ਸਾਂਭ ਘਰੇ 24 ਚੋਲੇ 25 ਚੋਲੇ ਉਹ ਗਾੜੀ ਸਾਂਭ ਤੇ ਸਾਂਭ ਦੇ ਸਿਰ ਤੇ ਆ।
ਸਾਂਭ ਦੇ ਸਿਰ ਤੇ ਹਨਾ। ਹਾਂਜੀ।
ਚਵਾਈ ਦੀ ਇੱਕ ਨੰਬਰ ਹੋਊਗੀ।
ਮਗਰ ਵੀਰ ਜੀ ਕੀ ਆ ਗਿਆ?
ਵੱਛਾ ਆ ਗਿਆ ਵੀਰ ਜੀ, ਕੱਲ ਸੂਈ ਸਵੇਰੇ ਜੇਰ ਜੇ ਸੁੱਟੀ ਵਾਪਸ ਵੀਡੀਓ ਬਣਾਈ ਜੇਰ ਦੀ।
ਓਕੇ ਓਕੇ, ਵੀਡੀਓ ਮਿਲ ਜੂ ਹਨਾ।
ਹਾਂ, ਵੀਡੀਓ ਮਿਲ ਜੇ, ਕੱਲ ਸੂਈ ਆ।
ਓਕੇ ਓਕੇ,
ਹਾਂ, ਵੱਛਾ ਦਿੱਤਾ, ਵੱਛਾ ਰੱਖਣਾ, ਵੱਛੀ ਹੁੰਦੀ ਤੇ ਬਾਹਰੀ ਚੰਗੀ ਸੀ।
ਚਲੋ ਸੱਜਣੋ, ਬਿਲਕੁਲ ਬਿਲਕੁਲ ਜੀ।
ਹਾਂ ਹਾਂਜੀ।
ਸੂਆ ਵੀਰ ਜੀ ਦੂਜਾ ਆ ਗਿਆ।
ਤੇ ਇੱਕ ਹੋਰ ਗੱਲ, ਇਹਨੇ ਗਰਮੀ ਨਾ ਇਹਨੂੰ ਠੰਡ ਦੀ ਪਰਵਾਹ ਤੇ ਨਾ ਇਹਨੂੰ ਗਰਮੀ ਦੀ ਪਰਵਾਹ।
ਠੀਕ ਹੈ। ਤੇ ਹਾਂਜੀ
ਇਹਨੂੰ ਕੋਈ ਦੂਜਾ ਐਚਐਫ ਹੁੰਦੀਆਂ ਤੇ ਢਿੱਲ ਮੱਠ ਦਾ ਉਹਨਾਂ ਨੂੰ ਹੁੰਦਾ, ਇਹਨੂੰ ਨਹੀਂ ਕੋਈ ਚੱਕਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਦੱਸਦੇ ਬੰਦੇ।
ਠੀਕ ਹੈ ਜੀ। ਸਾਹੀਵਾਲ ਕ੍ਰਾਸ ਚ ਆ ਗਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਇੱਕ ਦੁੱਧ ਇਹਦਾ ਮੱਝਾਂ ਸੰਘਣਾ ਹੋਣਾ।
ਓਕੇ ਓਕੇ,
ਮੈਂ ਨਾ ਸਾਰੀਆਂ ਗੱਲਾਂ ਚੋਂ ਚੰਗੀ ਆ।
ਕਿਸੇ ਗੱਲੋਂ ਨਹੀਂ ਕੁਸੀ ਹੈ, ਸੋਹਣੇ ਢਾਂਚੇ ਦੀ ਬਣੀ ਹੈ।
ਹਾਂ, ਤੇ ਉਹ ਰੱਸੀ ਪਾਈ ਦੀ, ਹਾਂ ਐਡੀ ਠੰਡੀ ਆ, ਰੱਸੀ ਭਾਵੇਂ ਪਾਓ ਭਾਵੇਂ ਨਾ ਪਾਓ, ਉਹ ਮਰਜ਼ੀ।
ਓਕੇ ਓਕੇ। ਤੇ ਕਿੰਨਾ ਬੌਲਾ ਵੀਰ ਜੀ ਚੋਇਆ ਆਪਾਂ?
ਆਪਾਂ ਸਟਾਰਟਿੰਗ ਸ਼ਾਹ ਕੱਲ ਚੋਇਆ 7 ਕਿਲੋ ਸਵੇਰੇ, ਰਾਤੀ ਚੋਲਿਆ 8 ਕਿਲੋ, ਸਵੇਰੇ ਆਪਾਂ ਕਰਤੀ ਸਾਫ।
ਹਾਂਜੀ। ਓਕੇ ਓਕੇ। ਹਾਂਜੀ।
ਹੁਣ ਸਟਾਰਟਿੰਗ ਤੂੰ ਗਿਣ ਲਾ ਗੱਲ 14-15 ਕਿਲੋ ਦੇ ਚੱਲਣ ਦੀ ਆ।
14-15 ਦੇ ਹਨਾ।
ਹਾਂ, ਤੇ ਮੇਰੇ ਹਿਸਾਬ ਨਾਲ 22 23 23 ਕਿਲੋ ਦੀ ਚੱਲੂਗੀ, 22 ਕਿਲੋ ਦੇ 20 ਤੋਂ ਵੱਧ ਹੀ ਚੱਲੂਗੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਹਾਂ, ਆਪਾਂ ਕੋਈ ਇਹਨੂੰ ਝੱਬੂ ਨਹੀਂ, ਕੋਈ ਕੁਛ ਨਹੀਂ, ਇਸ ਤਰ੍ਹਾਂ ਕਿਸ ਤਰ੍ਹਾਂ ਆਈ ਉਤਰ।
ਪੂਰੀ ਸੀਲ ਸਲਾਹ ਗਿਆ ਕਰਮਾਂ ਵਾਲੀ,
ਮੈਂ ਨਾ ਬਹੁਤ ਚੰਗੀ ਤੇ ਵੀਰੇ।
ਪੰਡਾ ਪਾਈ ਫਿਰਦੀ ਕਰਮਾਂ ਵਾਲੀ ਹੈ।
ਤੇ ਵੀਰ ਜੀ ਇੱਕ ਹੋਰ ਗੱਲ ਆ, ਥਣਾ ਦੀ ਆਪਣੀ ਗਾਰੰਟੀ ਹੋਊਗੀ।
ਹਾਂਜੀ
ਕੋਈ ਆਨਲਾਈਨ ਵੀਰ ਮੰਗਾਏਗਾ ਤੇ ਥਣਾ ਦੀ ਆਪਣੀ ਗਾਰੰਟੀ ਹੋਊਗੀ।
ਹਾਂਜੀ ਹਾਂਜੀ। ਓਕੇ ਓਕੇ।
ਹਾਂ, ਇਹਦੇ ਵੇਖ ਕੋਈ ਇਹਨੂੰ ਪਰਵਾਹ ਨਹੀਂ ਕੋਈ।
ਪੰਡਾ ਪਾਈ ਫਿਰਦੀ ਕਰਮਾਂ ਵਾਲੀ, ਉਹਨਾਂ ਹੀ ਗਾਂਹ ਨੂੰ ਤੇ ਉਹਨਾਂ ਹੀ ਪਛਾਣ ਨੂੰ ਹੈ।
ਹਾਂ ਹਾਂ, ਚਲ ਸੂਨ ਦਾ ਡੰਗਰ ਦਾ ਹੁੰਦਾ, ਚੱਲ ਜੇਰ ਨਾ ਹਨਾ, ਉਹ ਵੀ ਆ ਸਾਰਾ ਓਕੇ ਕੰਮ।
ਹਾਂਜੀ ਹਾਂਜੀ।
ਆਪਾਂ ਵੀਡੀਓ ਬਣਾ ਲਈ ਆ।
ਓਕੇ ਓਕੇ।
ਹਾਂ
ਆਹ ਵੀਡੀਓ ਮਿਲ ਜੂਗੀ ਇਹ ਵੀ ਸੱਜਣ ਹੈ ਨਾ।
ਹਾਂਜੀ ਹਾਂਜੀ। ਕੋਈ ਆਪਣੇ ਸਾਈ ਕਰ ਜੇ ਮਾਣ ਹੁੰਦਾ ਡੰਗਰ ਤੇ, ਆਪਾਂ 20 ਕਿਲੋ ਦੁੱਧ ਚਵਾ ਦਾਂਗੇ ਹੋਰ ਚੌਂ ਪੰਜਾਂ ਦਿਨਾਂ ਨੂੰ।
ਹਾਂਜੀ। ਬਿਲਕੁਲ ਬਿਲਕੁਲ ਵੀਰ,
ਗਾਂ ਦੱਸ ਦਿੰਦੀ ਆਪਣਾ ਆਪ ਚੌਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ।
ਸੋਹਣੇ ਢਾਂਚੇ ਦੀ ਬਣੀ ਆ ਵੀਰ।
ਹਾਂਜੀ ਹਾਂਜੀ। ਇਧਰ ਆ ਕੇ ਤੋਰਾ ਤੋਰਾ ਬਹੁਤ ਚੰਗਾ, ਕੋਈ ਨਹੁੰ ਨਹੀਂ ਵਧਿਆ ਕਈ ਵਾਰ ਡੰਗਰ ਦਾ ਹੁੰਦਾ।
ਹਾਂਜੀ ਹਾਂਜੀ
ਮੈਂ ਨਾ ਸਾਰੇ ਪਾਸਿਓਂ ਹੀ ਚੰਗੀ ਆ।
ਹਾਂਜੀ ਹਾਂਜੀ। ਮਟਕ ਮਟਕ ਤੁਰਦੀ ਹੈ।
ਤੇ ਦੁੱਧ ਇਹਦਾ ਮੱਝਾਂ ਹੂੰ ਦੁੱਧ ਹੋਊ ਵੀਰੇ ਦਾ ਸੰਘਣਾ।
ਹਾਂਜੀ। ਸੰਘਣਾ ਹੈ।
ਹੈਂ, ਸਾਫ ਕਰਤੀ ਆਪਾਂ।
Okay okay.
ਹਾਂ, ਥੋੜੀ ਬਾਰੀ ਕਿਲੋ ਖੰਡ ਵਿੱਚ ਹੋਵੇ ਥਣਾ ਜੇ ਤਰ੍ਹਾਂ ਛੱਡੀ।
ਹਾਂਜੀ ਹਾਂਜੀ।
ਹਾਂ, ਸਾਫ ਆ।
ਕੋਈ ਭੂਰ ਛਟਾ?
ਮੈਂ ਆਪਣੀ ਗਾਰੰਟੀ ਹੋਊ ਵੀਰੇ, Full guarantee full.
ਫੁੱਲ ਗਰੰਟੀ ਆਪਣੀ।
ਸੂਆ ਦੂਜਾ ਸੂਈ ਹੈ ਨਾ ਕਰਮਾਂ ਵਾਲੀ।
ਹਾਂਜੀ ਹਾਂਜੀ,
ਠੀਕ ਹੈ ਜੀ। ਮੁੱਲ ਵੀਰ ਜੀ ਫਿਰ ਆਪਾਂ ਕੀ ਕਰਦੇ ਆ ਇਹਦਾ?
ਮੁੱਲ ਜਾਇਜ਼ ਵੀਰ ਕਰਾਂਗੇ, ਧਾਰਾਂ ਮਰਾ ਦਈਏ, ਮੁੱਲ ਬਹੁਤ ਜਾਇਜ਼ ਆ।
ਹਾਂਜੀ।
ਮੁੱਲ ਇਹ ਨਹੀਂ ਆਪਾਂ ਕਰ ਲੈਣਾ 90,000 ਹੀ ਕਰ ਲੈਣਾ, ਮੁੱਲ ਕਰਨਾ ਆਪਾਂ 80,000 ਤੇ ਦੋ ਛੱਡਣਾ ਤਿੰਨ ਛੱਡਣਾ, ਐਵੇਂ ਬੈਸੇ ਨਾ ਕੋਈ 70 ਲਾਵੇ 72 ਲਾਵੇ, ਬੈਸੇ ਨਾ ਵੀਰੇ ਕੋਈ, ਆਪਾਂ ਦੇਣੀ 75,000 ਦੀ ਵੈਟ ਦਵਾਂਗੇ, 75,000 ਦੀ ਵੈਟ ਦਵਾਂਗੇ।
ਓਕੇ ਓਕੇ। ਹਾਂਜੀ। ਹਾਂ, 75,000 ਦੀ। ਠੀਕ ਹੈ ਜੀ।
ਤੇ ਇੱਧਰ ਸੀਲਸ ਲੱਗੀਆਂ, ਕੋਈ ਵੰਗਾ ਪਾਇਆ ਆਪਾਂ?
ਨਾ ਨਾ।
ਇਹਦਾ ਸੀਲ ਕਿੱਡੀ ਆ, ਲਿਆਉਲ ਜੀ ਨੀ ਇਹਨੂੰ ਹੈਗੀ ਇੱਧਰ। ਇਹ ਵੀਰ ਵੇਖੀ, ਮੈਂ ਨਾ ਚਵਾਈ ਲੱਗੀ ਕਿਤੇ ਵੀਰ, ਇੱਧਰ ਵੇਖੀ ਹੁਣ।
ਲਓ ਜੀ, ਚੱਲਦੀ ਮੱਛੀ ਮੋਟਰ ਵਾਂਗੂ ਤਰਲ ਤਰਲ ਹੈ।
ਇੱਧਰ ਵੇਖ ਵੀਰ, ਹੈਗੀ ਗੱਲ ਤੇ ਨਹੀਂ?
ਬਿਲਕੁਲ ਬਿਲਕੁਲ, ਚਵਾਈ ਇੱਕ ਨੰਬਰ ਆ ਗਈ ਹੈ, ਪੂਰੀ ਸੀਲ ਸਲੱਗ ਕਰਮਾਂ ਵਾਲੀ ਹੈ।
ਮੈਂ ਨਾ ਚਵਾਈ ਇੱਕ ਨੰਬਰ, ਧਾਰਾ ਤਾਂ ਮਰਾਉਂਦੇ ਆ। ਆ ਮਗਰਲੇ ਥਣੇ ਫਿਰ ਵੇਖਿਓ,
ਹਾਂਜੀ
ਵੇ ਫੁੱਲ ਗਰੰਟੀ ਉਸ ਤਰ੍ਹਾਂ ਦੀ, ਕੋਈ ਵਾਧ ਘਾਟ ਹੋ ਜੇ, ਭੂਰ ਛੱਟਾ ਹੋਵੇ, ਆਪਾਂ ਜ਼ਿੰਮੇਦਾਰ ਹੋਵਾਂਗੇ।
ਹਾਂਜੀ।
ਤੇ 20 ਤੋਂ 20 ਕਿਲੋ ਨਾਲ ਦੁੱਧ ਕੱਢੇ ਤਾਂ ਵੀ ਜ਼ਿੰਮੇਦਾਰ ਹੋਵਾਂਗੇ, ਗਾੜੀ ਅਗਲੇ ਸਾਂਭ ਹੋਵੇ।
ਬਿਲਕੁਲ ਜੀ ਬਿਲਕੁਲ। ਸਾਂਭ ਤੇ ਸਿਰ ਤੇ ਬਾਕੀ। ਹਾਂਜੀ ਹਾਂਜੀ ਹਾਂਜੀ
ਆਹੋ, ਤੇ ਇੱਕ ਗੱਲ ਸਾਂਭ ਚੰਗੀ ਕਰੂ ਤੇ 24 ਕਿੱਲੇ ਚੱਲੂਗੀ। ਤੇ ਇੱਕ ਹੋਰ ਵੀਰੇ ਗੱਲ ਆ, ਉਹਨਾਂ ਦਿੱਤੀ ਆ, ਮੁੰਡਾ ਚੱਲ ਗਿਆ ਉਹਨਾਂ ਦਾ ਬਾਹਰ, ਉਹ ਕਹਿੰਦਾ ਚੱਲ ਦੇ ਦਿੰਦੇ ਆ।
ਹਾਂਜੀ ਹਾਂਜੀ। Okay okay.
ਤੇ ਇੱਕ ਪਸ਼ੂ ਡੰਗਰ ਵੱਧ ਗਏ ਸੀ, ਵਾਹਵਾ ਡੰਗਰ ਹੀ ਉਹਨਾਂ ਤੋਂ।
ਹਾਂਜੀ। Okay okay.
ਤੂੰ ਆਂਦੇ ਭਾਊ ਨਜ਼ਾਰਾ ਬੰਨ ਦਿੰਦੀ ਕਿ ਦੁੱਧ ਦਿੰਦੀ ਆ।
ਹਾਂਜੀ ਹਾਂਜੀ।
ਪਿਛਲੇ ਸੂਏ ਦੀ ਵੱਛੀ ਸੀ, ਐਰਕੀ ਉਹਨੇ ਵੱਛਾ ਦੇਤਾ।
ਠੀਕ ਹੈ ਜੀ।
ਹਾਂ, ਉਹ ਤਰ੍ਹਾਂ ਹੋਰ ਗੱਲ ਵੀਰੇ, ਕੋਈ ਇੱਥੇ ਬਰੀਡ ਤਿਆਰ ਕਰੇ, ਬਰੀਡ ਆ, ਇਹਨੂੰ ਬਰੀਡ ਤੇ ਲਿਆਵੇ ਤਿਆਰ ਕਰ, ਸੀਮਨ ਚੰਗਾ ਵੱਛੀ ਵਾਲਾ ਵਾ, ਬਰੀਡ ਤਿਆਰ ਕਰੇ।
ਹਾਂਜੀ। ਸੀਮਨ ਸੂਮਨ ਚੰਗਾ ਲਵਾਇਆ ਹੋਵੇ ਤੇ। ਹਾਂਜੀ ਹਾਂਜੀ।
ਦੋਗਲੀ ਦਾ ਇਹ ਫਨ ਆ, ਭਾਵੇਂ ਇਹਨੂੰ ਜਰਸੀ ਦਾ ਟੀਕਾ ਭਰਾ ਦੇ, ਭਾਵੇਂ HF ਦਾ ਭਰਾ ਦੇ, ਬੱਚਾ ਉਹ ਪਾਊਗੀ।
ਅੱਛਾ, ਬੱਚਾ ਉਹ ਹੀ
ਇਹ ਦੋਗਲੀ ਦਾ ਇਹ ਵਾਧਾ ਹੁੰਦਾ ਗਾਂ ਦਾ।
ਆਲ ਰਾਊਂਡਰ ਹੀ ਆ ਗਏ ਕੰਮ।
ਹਾਂਜੀ ਹਾਂਜੀ, ਹਾਂ, ਬਾਹਰਾ ਵਾਧਾ।
ਠੀਕ ਹੈ ਸ਼ਾਹ ਜੀ।
ਆਪਾਂ ਧਾਰਾਂ ਹੁਣ ਆਪਾਂ ਧਾਰਾਂ ਮਰਾਈਆਂ ਇੱਧਰ ਵੇਖ ਵੀਰ ਵੀ, ਤੇ ਤਾਂ ਵੀ ਗਾਂ ਚਵਾਈ ਦੱਸ ਮੈਨੂੰ ਕਿਸ ਤਰ੍ਹਾਂ।
ਮੁੱਲ ਵੀਰ ਜੀ ਇੱਕ ਵਾਰੀ ਕਨਫਰਮ ਕਰਾ ਦਈਏ। ਹਾਂਜੀ ਹਾਂਜੀ। ਇੱਕ ਨੰਬਰ ਚਵਾਈ, ਕੋਈ ਕਿਸੇ ਗੱਲੋਂ ਘੁੱਸੀ ਨਹੀਂ ਕਰਮਾਂ ਵਾਲੀਆਂ ਹੈ।
ਆਹੋ, ਇੱਕ ਨੰਬਰ ਹਾਂ, ਇੱਧਰ ਵੇ, ਇਹ ਆਪਾਂ 75,000 ਦੀ ਵੀਰ ਜੀ ਦੇਣੀ ਆਪਾਂ।
ਥਣ ਭਾਂਡਾ ਵੀ ਪੂਰਾ ਹੈ, ਪੰਡਾ। ਠੀਕ ਹੈ ਜੀ।
ਹਾਂ, 75,000 ਦੀ ਦੇ ਦਾਂਗੇ।
ਹੈ।
ਹਾਂ ਜੱਸ ਵੀਰ ਜੀ, ਦਵਾਂਗੇ 75,000 ਦੀ, ਜਿਹੜੀ ਦੇ ਹੀ ਦੇਣੀ ਆ।
ਹਾਂਜੀ
ਤੇ ਵੇਖ ਲਓ, ਕਈ ਵਾਰ ਡੰਗਰ ਦੀ ਤਹਿ ਵੱਜ ਜਾਂਦੀ ਆ, ਤੇ ਉਹੋ ਜੀ ਗੱਲ ਨਹੀਂ, ਰਾਜੀ ਪੂਰੀ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਹੈ।
ਆਪਣੇ ਆਪਣਿਆਂ ਦਾ ਵੇਖੋ ਵੀਰ, ਮੈਂ ਨਾ ਰਾਜੀ ਪੂਰੀ ਆ, ਤੇ ਪੰਦਲੀ ਚਮੜੀ ਦੀ ਆ।
ਹਾਂਜੀ ਹਾਂਜੀ।
ਇਧਰ ਵੇਖੋ ਵੀਰ, ਹੈਂ, ਦੁੱਧ ਗਾਂ ਵੀਰ ਦੋਗਲੀ ਦਾ ਵਾਧਾ, ਹੈਂ, HF ਦਾ ਡਰ ਹੁੰਦਾ, ਇਹਦਾ ਨਹੀਂ।
ਉਹ ਜੀ ਸੱਜਣੋ ਕਰੋ ਜੀ। ਵਾਧਾ ਵਾਧਾ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਕੋਈ ਗਰਮ ਸਰਦ ਨਹੀਂ ਹਨਾ ਇਹਨਾਂ ਨੂੰ, ਕੋਈ ਚੱਕਰ ਨਹੀਂ ਜਿਸ ਤਰ੍ਹਾਂ ਮਰਜ਼ੀ।
ਬਹੁਤ ਚੰਗੀ ਵੀਰੇ ਕੋਈ। ਤੇ ਇੱਧਰ ਆ ਜਾਓ ਵੀਰ ਜੀ, ਇਹਦੇ 20 ਤਰੀਕ ਨੂੰ ਦਿਨ ਪੂਰੇ ਹੋਣੇ ਆ, ਨਵੇਂ ਸਾਲ ਦੀ ਚੜ੍ਹਨੀ।
ਹਾਂਜੀ ਹਾਂਜੀ।
20 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ।
20 ਜਨਵਰੀ 2026 ਹਨਾ।
ਹਾਂਜੀ ਹਾਂਜੀ, 20 ਜਨ। ਹਾਂਜੀ ਹਾਂਜੀ।
ਢਿੱਲਾ ਢੁੱਲਾ ਜੇ ਕਰਮਾਂ ਵਾਲੀ ਨੇ।
ਢਿੱਲਾ ਢਿੱਲਾ ਚੰਗੀਆਂ ਤੇ ਬਣ ਚੰਗੀ ਜਾਊਗੀ ਤਾਂ ਦੇਣੀ ਇਹ ਭਾਣ ਆਪਾਂ।
ਹਾਂ। ਕਿੰਨਵੇਂ ਸੂਏ ਸੂਣਾ ਵੀਰੇ ਨੇ?
ਵੀਰ ਜੀ ਇਹ ਤੀਜੇ ਸੂਏ ਸੂਣਾ ਹੈ, ਝੂਠ ਨਹੀਂ ਮਾਰ ਕੇ ਦੇਣੀ।
ਹਾਂ। ਹਾਂਜੀ
ਐਵੇਂ ਦੂਜੇ ਕਹੀ ਜਾਈਏ, ਕਿਰੋਂ ਵੀਡੀਓ ਵੇਖੀ ਨਾ ਕੋਈ ਪਹਿਲੇ ਕੋਈ ਦੂਜੇ ਕਹੀ ਜਾਂਦਾ।
ਹਾਂਜੀ।
ਇਹਨੇ ਤੀਜੇ ਸੂਣਾ ਵੀਰ, ਜਿਹੜੀ ਗੱਲ ਸੱਚਾਈ ਸੱਚਾਈ ਆ,
ਠੀਕ ਹੈ ਜੀ। ਹਾਂਜੀ ਹਾਂਜੀ।
ਸੱਚਾਈ 'ਚ ਵਾਧਾ।
ਬਿਲਕੁਲ ਬਿਲਕੁਲ।
ਹਾਂ, ਇਹਨੇ ਤੀਜੇ ਸੂਣਾ ਵੀਰ।
ਹਾਂਜੀ।
ਢਿੱਲਾ ਢਿੱਲਾ ਚੰਗੀਆਂ, ਦੁੱਧ 15-16 ਕਿਲੋ ਭਰ ਦਿੰਦੀ ਰਹੀ ਆ।
ਠੀਕ ਹੈ, ਪਿਛਲੇ ਸੂਏ।
ਹਾਂ, ਢਿੱਲਾ ਢਿੱਲਾ ਬਹੁਤ ਚੰਗੀਆਂ। ਇੱਧਰ ਵੀਰ ਵੇਖ, ਇੱਧਰ ਵੇਖੀ ਆ, ਢਿੱਲਾ ਢਿੱਲਾ ਚੰਗੀਆਂ, ਲਾਈਵ ਹੈਗੀ ਇੱਧਰ ਮਾੜੀ ਮਾੜੀ।
ਹਾਂਜੀ।
ਇੱਧਰ ਆ ਸ਼ਾਇਦ ਜਿਹੀ ਆਉਂਦੇ ਹਲੇ।
ਅਜੇ ਸ਼ਹਿਦ ਆਉਂਦੇ ਆ ਵੀਰ? ਓਕੇ।
ਹਾਂ, ਆ ਇਤਰੇ ਆ ਨਾੜਾ ਨਾੜਾ ਕਿਸ ਤਰ੍ਹਾਂ ਇੱਧਰ ਬਣੂ ਚੰਗੀ ਗਾਂ।
ਹਾਂਜੀ ਹਾਂਜੀ।
ਇੱਧਰ ਕੱਲੀ ਕੱਲੀ ਨਾੜਦੀ ਰਹੀ ਯਾਰ। ਹਾਂ,
ਸੀਲ ਸਲੱਗ ਪੂਰੀ ਹੈ।
ਮੈਂ ਨਾ ਕੋਈ ਗੱਲ ਨਹੀਂ, ਵੇਖ ਲਾ ਵੀਰ।
ਹਾਂਜੀ ਹਾਂਜੀ।
ਤੇ ਦੁੱਧ 16 ਕਿਲੋ ਆਂਦੇ ਦਿੰਦੀ ਰਹੀ ਆ।
ਠੀਕ ਹੈ। ਚਵਾਈ ਚੂਈ ਫਿਰ ਭੂਰ ਛਟਾਂਗੇ।
ਜੋ ਉਹਨਾਂ ਵੀਰ ਦੱਸਿਆ ਉਹ ਕੁਛ ਆਪਾਂ ਦੱਸ ਦੇਣਾ। ਥਣਾਂ ਦੀ ਕਹਿੰਦੇ ਸਾਫ ਆ।
ਹਾਂਜੀ।
ਆਪਾਂ ਇਸ ਤਰ੍ਹਾਂ ਲਿਆਂਤੀ, 20 ਤਰੀਕ ਦਿਨ ਪੂਰੇ ਹੋਣੇ ਆ।
Okay okay.
ਉਹਨਾਂ ਮੇਰੇ ਤੋਂ ਗਾਂ ਖੜੀ 25-26 ਕਿਲੋ ਵਾਲੀ, ਚਲੋ ਆਪਾਂ ਵਿੱਚ ਲੈ ਲਈਏ।
ਹਾਂਜੀ। ਠੀਕ ਹੈ ਸ਼ਾਹ ਜੀ।
ਹਾਂ ਜੈ ਜੀ। ਇਹ ਵੀਰ ਜੀ ਆਪਾਂ ਮੁੱਲ ਕਰਨਾ ਇਹਦਾ ਜਾਇਜ਼ ਆ।
ਹਾਂਜੀ
ਗਾਂ ਵੀ ਕੋਈ ਤਿਆਰ ਹੋਈ 45,000 ਦੀ, ਤੇ ਚੰਗੀ ਬਣ ਜੇ ਥੱਲੇ ਤੇ ਭਾਵੇਂ 50 ਦੀ ਵਿਕ ਜੇ, ਤੇ ਸਾਹਮਣੇ ਪੈਣੀ ਆ।
ਹਾਂਜੀ। ਬਿਲਕੁਲ ਬਿਲਕੁਲ। ਸਾਂਭ ਦੇ ਸਿਰ ਤੇ ਹੀ।
20 ਦਿਨ, 25 ਦਿਨ, 24 ਦਿਨ ਰਹਿ ਗਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਮੁੱਲ ਕਰਨਾ 30,000 ਆ, ਤੇ ਆਪਾਂ ਦੇ ਦੇਣੀ 26,000 ਦੀ।
30,000। 26,000 ਦੀ।
ਆਹੋ, 25 ਨਾ ਕੋਈ ਲਾਵੇ, ਦੇਣੀ 26 ਦੀ ਆਪਾਂ।
ਓਕੇ। ਨੈਟ 26 ਦੀ।
ਹਾਂ, 26 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਸ਼ਾਹ ਜੀ, ਮੁੱਲ 30,000 ਆ।
ਤੇ ਠੰਡੀ ਠੰਡੀ ਆ ਤੇ ਬਣ ਚੰਗੀ ਜਾਊ, ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ, ਸੋਹਣਾ ਕੱਦ ਕਾਠ।
ਆਹੋ, ਕੱਦ ਕਾਠ ਦੇਣੀ ਇਹਦਾ ਜਾਇਜ਼ ਆ। ਜਾਇਜ਼ ਆਪਾਂ ਇੱਕ ਗੱਲ ਹੋਰ ਆ, ਜਾਇਜ਼ ਮਿਲੀ ਤੇ ਜਾਇਜ਼ ਹੀ ਦੇ ਦੇਣੀ।
ਜਾਇਜ਼ ਹੀ ਦੇ ਦੇਣੀ ਆ।
ਹੁਣ ਉਹ ਆਪਾਂ ਨੂੰ 24 ਕਿਲੋ ਵਾਲੀ ਆ, ਉਹ ਆਪਾਂ 75 ਦੀ ਦੇਣੀ ਆ, ਤੇ ਜਾਇਜ਼ ਨਾ ਜਾਇਜ਼ ਹੀ ਦੇ ਦੇਣੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਹੈਗੀਆਂ ਦੋਵੇਂ ਚੱਲ ਦੋ ਗਲੀਆਂ, ਇਹ ਜਰਸੀ ਕਰਾਓ ਚ ਆ ਗਈ ਆ, ਉਹ ਸਾਹੀਵਾਲ ਚ ਆਉਂਦੀ ਆ।
ਹਾਂਜੀ ਹਾਂਜੀ। ਠੀਕ ਹੈ ਸ਼ਾਹ ਜੀ।
ਹਾਂ, ਪੂਰੀ ਬਣ ਗਈ ਆ ਵੀ ਥੱਲੇ, ਤੇ ਇਹਨੇ ਹੋਰ ਨਿਖਰਨ ਵਾਲੇ ਦੁੱਧ ਦੇ ਆਣ ਕੇ, ਦੁੱਧ ਦੇ ਆਣ ਕੇ ਚੱਡਾ ਹੋਰ ਪੁੱਟਣਾ।
ਆਇਆ ਜੇ। ਹਾਂਜੀ ਹਾਂਜੀ।
ਚੋਣ ਵਾਲੀ ਪੋਲੀ ਆ।
ਇੱਕ ਨੰਬਰ ਚਵਾਈ ਚੋਈ ਆਪਾਂ ਧਾਰਾਂ ਮਾਰੀਆਂ ਹੀ ਆ।
ਹਾਂਜੀ ਹਾਂਜੀ, ਚੋਣ, ਹਾਂਜੀ ਹਾਂਜੀ, ਚੋਣ ਬਹੁਤ ਸਾਫ ਆ।
ਤੇ ਵੀਰ ਜੀ ਐਡਰੈਸ ਤੇ ਮੋਬਾਈਲ ਨੰਬਰ ਆਪਣਾ ਦੱਸ ਦਿਓ।
ਪਿੰਡ ਆਪਣਾ ਮੂਸਾ, ਜ਼ਿਲ੍ਹਾ ਤਰਨਤਾਰਨ, ਜ਼ਿਲ੍ਹੇ ਤਰਨਤਾਰਨ ਆ।
ਹਾਂਜੀ ਹਾਂਜੀ
ਤੇ ਆਪਾਂ ਨੂੰ ਝਬਾਲ ਨੇੜੇ ਆਪਾਂ ਨੂੰ 7-8 ਕਿਲੋਮੀਟਰ, ਭਿੱਖੀਵਿੰਡ 7-8 ਕਿਲੋਮੀਟਰ ਆ, ਤੇ ਤਰਨਤਾਰਨ ਆਪਾਂ ਨੂੰ 17-18 ਕਿਲੋਮੀਟਰ ਪੈ ਜਾਂਦਾ।
ਹਾਂਜੀ। Okay okay.
ਹਾਂ, ਮੈਂ ਵੀਰ ਜੀ ਹੋਰ ਗੱਲ ਕਹਿਣਾ, ਹੁਣ ਆਪਾਂ 15 ਕਿਲੋ ਬੋਲਾ ਆਖਿਆ, ਹੋਰ ਦਿਨਾਂ ਨੂੰ ਚੱਲ 18 ਕਰ ਜੂਗੀ, ਆਪਣੇ ਤੇ ਰਾਤ ਰਵੇ।
ਹਾਂਜੀ ਹਾਂਜੀ ਹਾਂਜੀ। ਓਕੇ।
ਮਾਣ ਹੁੰਦਾ ਡੰਗਰ ਤੇ।
ਬਿਲਕੁਲ ਬਿਲਕੁਲ ਜੀ।
ਕਿੰਨਾ ਦੱਸਿਆ, 2 ਕਿਲੋ ਵੱਧ ਦਊਗੀ।
ਹਾਂਜੀ, ਠੀਕ ਹੈ ਜੀ।
ਥਣਾਂ ਦੀ ਆਪਣੀ ਗਰੰਟੀ, ਚੱਲ ਆਪਣੀ ਤੋਂ ਰਾਤ ਰਵੇ, ਜੋ ਅਸੀਂ ਰੋਟੀ ਪਾਣੀ ਖਾਵਾਂਗੇ ਵੀਰ ਨੂੰ ਖਵਾ ਦਾਂਗੇ।
ਹਾਂਜੀ, ਆਪਦੀ ਤਸੱਲੀ ਕਰਕੇ ਹਨਾ, ਦੋ ਡੰਗ ਚੋਗੇ, ਤਿੰਨ ਡੰਗ ਚੋਲੇ।
ਤਸੱਲੀ ਕਰਕੇ ਦੋ ਡੰਗ ਚੋ ਕੇ ਖੜੇ। ਕਹਿਣ ਦੀਆਂ ਗੱਲਾਂ ਨਹੀਂ ਆ, ਕਹਿਣ ਦੀਆਂ ਗੱਲਾਂ ਕਿੰਨਾ ਹੈਗਾ ਉਹਨੇ ਦੱਸਿਆ ਵੀਰ ਜੀ ਆਪਾਂ ਹੈਂ, ਤੇ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਆਪਦੀ ਤਸੱਲੀ ਕਰਕੇ ਜਿਹਨੇ ਵੀ ਸੱਜਣੇ ਆ ਪੈਸੇ ਲਾਉਣੇ ਸੱਜਣ ਹਨਾ।
ਤੇ ਕਿੰਨੇ ਆਨਲਾਈਨ ਮੰਗਾਉਣੀ ਆ, ਔਰ ਇਹ ਰੱਬ ਦੀ ਕਿਰਪਾ ਆਪਾਂ ਆਨਲਾਈਨ ਜੋ ਦੱਸਿਆ ਉਹ ਕੋਈ ਅਗਲੇ ਘਰੇ ਨਿਕਲੂਗਾ ਹੈਂ, ਫਿਰ ਸਵਾਦ ਆਉਂਦਾ ਯਾਰ।
ਹਾਂਜੀ, ਬਿਲਕੁਲ ਜੀ ਬਿਲਕੁਲ।
ਆਪਾਂ ਡੰਗਰ ਘੱਟ ਤੋਂ ਘੱਟ ਮੈਂ ਵੀਰ ਜੀ 70-75 ਗਾਵਾਂ ਆਨਲਾਈਨ ਭੇਜੀਆਂ, ਮੱਝਾਂ ਭੇਜੀਆਂ 20-25, ਪਰ ਇਹ ਨਹੀਂ ਕਦੀ ਕੋਈ ਆਖੂਗਾ ਲਾਮਾ ਆ ਗਿਆ ਫਲਾਨੀ ਸ਼ਹਿਰ ਲਾਮਾ ਆ ਗਿਆ, ਇਹ ਨਹੀਂ ਕੰਮ ਕੀਤਾ।
ਹਾਂਜੀ ਹਾਂਜੀ,
ਸਚਾਈ ਵਾਲਾ ਕੰਮ ਸਚਾਈ ਵਾਲਾ ਵੀਰੇ ਕਰਨਾ।
ਬਿਲਕੁਲ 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 ਵੀਰ, ਸੱਚਾਈ।
ਹਾਂ, ਆਹ ਹੁਣ ਮੈਂ ਤੁਹਾਨੂੰ ਆਖੀ ਜਾਵਾਂ 10 ਦਿਨ ਖੜਦੀ ਆ, ਤੇ ਉਹ ਭਲਕ ਨੂੰ ਆਖਣ ਇਹ ਸੂਣ ਨਹੀਂ ਦਈ।
ਹਾਂਜੀ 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 ਆ
ਆਪਾਂ 20 ਤਰੀਕ ਨੂੰ ਆਖਿਆ ਨਹੀਂ 23 24 ਰਹਿ ਗਏ, ਤਾਂ ਆਪਦੀ ਸਾਂਭ ਕੇ ਤੇ ਭਾਵੇਂ ਚਾਰ ਪੈਸੇ ਜੁੜਦੇ ਆ। ਕਿੰਨੇ ਹੁਣ ਭਾਣਾ ਲੈਣੀ ਗਾਂ, ਤੇ ਹੁਣ ਸਾਂਭ ਲੂ 20-25 ਦਿਨ ਦੁੱਖ ਨਹੀਂ ਕੋਈ, ਕੀ ਪੱਠੇ ਦੇ ਨਾਲ ਘਿਓ ਖਾ ਜੂ 2 ਕਿਲੋ, ਕਿਹੜੀ ਗੱਲ, ਚੋਕਰ ਖਾ ਜੂ ਬੋਰੀ ਦਾ 2-3 ਹਜ਼ਾਰ ਖਾ ਜੂਗੀ, ਤੇ ਪਰ ਗਾਂ 40-45 ਹਜ਼ਾਰ ਦੀ ਬਣ ਜਾਣਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਣ ਜਾਣੀ ਬਣ ਜਾਣੀ ਵੀਰ।
ਕੱਦ ਕਾਠ ਵਾਲੀ ਆ, ਆਹੋ, ਤੇ ਮੂੰਹ ਚੰਗਾ ਜਾਤ ਵਾਲੀ ਆ ਹੈਂ।
ਹਾਂਜੀ ਹਾਂਜੀ, ਪੂਰਾ ਕੱਦ ਕਾਠ ਹੈ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆ ਤੇ ਚੱਲ ਉਹ ਵੀ ਰੱਬ ਕਿਰਪਾ ਕਰੇ।
ਤੇ ਮੋਬਾਇਲ ਨੰਬਰ ਦੱਸ ਦਈਏ ਵੀਰ ਜੀ ਇੱਕ ਵਾਰੀ।
95013 44113।
ਹਾਂਜੀ, 9501344113, ਪਿੰਡ ਮੂਸਾ, ਤਹਿਸੀਲ ਵੀ ਤਰਨਤਾਰਨ, ਤੇ ਬਾਬਾ ਬੁੱਢਾ ਸਾਹਿਬ ਆਪਾਂ ਨੂੰ ਪੈ ਜਾਂਦਾ 7-8 ਕਿਲੋਮੀਟਰ, 10 ਕਿਲੋਮੀਟਰ।
ਹਾਂਜੀ ਹਾਂਜੀ, ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ। ਜੀ ਤਰਨਤਾਰਨ। ਨਹੀਂ, 10 ਕਿਲੋਮੀਟਰ ਬਾਬਾ। ਹਾਂ, ਆਪਣਾ ਕਿਹੜਾ ਖੇਮਕਰਨ ਨੂੰ ਰੋਡ ਜਾਂਦਾ, ਅੰਮ੍ਰਿਤਸਰ ਤੋਂ ਖੇਮਕਰਨ ਨੂੰ, ਉਹ ਰੋਡ ਤੇ ਆਪਣਾ ਪਿੰਡ ਆ।
ਤੇ ਹਾਂਜੀ, ਜਿਹੜੇ ਵੀ ਸੱਜਣ ਨੇ ਆਉਣਾ ਵਾ ਉਹ ਵੀਰ ਹੋਣਾ ਪਹਿਲਾਂ ਕਨੈਕਟ ਕਰਕੇ ਆਵੇ।
ਜੀ ਆਇਆਂ ਨੂੰ। ਹਾਂਜੀ ਹਾਂਜੀ
ਕਈ ਵਾਰੀ ਬੰਦਾ
ਹਾਂਜੀ ਹਾਂਜੀ। ਤੇ ਕਈ ਵਾਰ ਪਸ਼ੂ ਵੇਚਣ ਦਾ ਫੋਨ ਲਾ ਕੇ ਤੁਰੇ ਕੋਈ, ਆਹੋ, ਕਈ ਵਾਰ ਫੇਰਾ ਪਵੇ, ਇਹ ਨਾ ਫੋਨ ਲਾ ਕੇ ਤੁਰੇ।
ਹਾਂਜੀ ਹਾਂਜੀ ਆਪਦਾ ਕਲੀਅਰ ਕਰਕੇ ਫਿਰ ਦੁੱਖ ਜਿਹਾ ਹੁੰਦਾ ਵਾ ਫਿਰ ਕਈ ਵਾਰੀ ਦੂਰੋਂ।
ਹਾਂਜੀ ਹਾਂਜੀ, ਗਾਵਾਂ ਉਸ ਤਰ੍ਹਾਂ ਵੀਰ ਜੀ ਆਉਂਦੀਆਂ ਰਹਿੰਦੀਆਂ। ਕੱਲ ਮੇਰੇ ਤੋਂ ਗਾਂ ਹੀ ਚੰਗੀ, ਉਹ ਵੀ ਉਹ ਐਚਐਫ ਜੀ ਸੀ, ਉਹ 20-22 ਕਿਲੋ ਵਾਲੀ ਤਿਆਰ ਹੀ ਗਾਂ, ਉਹ ਫਿਰ ਕੱਲ ਹੀ ਵਿਕ ਗਈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਕੱਲ ਇੱਕ ਨਗਰ ਕੀਰਤਨ ਸੀ ਤਾਂ ਫਿਰ।
ਆਸ ਜੀ ਹੁੰਦੀ ਕਿ ਜਿਹੜਾ ਪਸ਼ੂ ਵੀਡੀਓ 'ਚ ਵੇਖਿਆ ਉਹ ਮਿਲ ਜੇ ਤਾਂ ਸਭ ਤੋਂ ਵਧੀਆ ਹੁੰਦਾ।
ਹਾਂਜੀ ਹਾਂਜੀ ਹਾਂਜੀ, ਆਉਂਦੇ ਆਉਂਦੇ ਵੀਰ ਜੀ।
ਵੈਸੇ ਤੇ ਆਪਣੇ ਕੋਲ ਰੈਗੂਲਰ ਪਸ਼ੂ ਹੁੰਦੇ ਹੀ ਆ ਨਾ।
ਹੁਣ ਇਹ ਗਾਵਾਂ ਅੱਜ ਚੱਲ ਬਾਬੇ ਦੀਪ ਸਿੰਘ ਦੇ ਮੱਥਾ ਟੇਕਣ ਜਾਣਾ, ਭਾਵੇਂ ਹੋਰ ਦੋ ਭਲਕ ਨੂੰ ਹੋਰ ਦੋ ਲੈ ਲਈਏ, ਤਿੰਨ ਲੈ ਲਈਏ।
ਹਾਂਜੀ, ਰੈਗੂਲਰ ਆਪਣੇ ਕੋਲ ਪਸ਼ੂ ਹੁੰਦੇ ਹੀ ਹੁੰਦੇ ਆ।
ਕਈ ਵਾਰ ਹਾਂ 5-6 ਹੁੰਦੇ ਹੁੰਦੇ। ਚੱਲ ਅੱਜ ਆਪਾਂ ਨੂੰ ਇਹ ਹੀ ਸ਼ੌਂਕ ਸੀ, ਇਹ ਗਾਂ ਦੀ ਆਪਾਂ ਵੀਡੀਓ ਪਾਉਣੀ ਪਾਉਣੀ ਆ।
ਹਾਂ ਹਾਂ, ਓਕੇ ਓਕੇ, ਹਾਂ।
ਹਾਂ, ਤੇ ਪਾਤੀ
ਕੋਈ ਵੀ ਉਸ ਤਰ੍ਹਾਂ ਵੀ ਵੀਰ ਭਰਾ ਜੇ ਕਿਤੇ ਕੋਈ ਅੱਗੇ ਪਿੱਛੇ ਟਾਈਮ ਤੋਂ ਵੀਡੀਓ ਵੇਖਣ ਦਾ ਤੇ ਕਿਸੇ ਟਾਈਮ ਵੀ ਕਾਲ ਕਰੇ, ਇਹਨਾਂ ਕੋਲ ਆਪਣੇ ਕੋਲ ਪਸ਼ੂ 2-4 ਅਵੇਲੇਬਲ ਹੁੰਦੇ ਹੀ ਹੁੰਦੇ ਆ।
ਲਾ ਦਿੰਦੇ, ਲਾ ਦਿੰਦੇ। ਹੁਣ ਪਿਛਲੀਆਂ ਵੱਡੀਆਂ ਮੱਝਾਂ ਵਿਕੀਆਂ ਨੇ, ਹੁਣ ਫੇਰ ਕੱਲ ਵੀਰ ਲਾਉਂਦੇ ਹਾਂ ਤੇ ਮੱਝਾਂ ਲੈਣੀਆਂ ਦੋ ਆ ਤੁਹਾਡੀ ਵੀਡੀਓ ਵੇਖ ਕੇ।
ਹਾਂਜੀ ਹਾਂਜੀ, ਠੀਕ ਹੈ ਸ਼ਾਹ ਜੀ।
ਹਾਂਜੀ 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 ਹਾਂਜੀ, ਧੰਨਵਾਦ ਵੀਰ ਜੀ।
ਓਕੇ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।